Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤੇ ਹੋਏ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਿਓ। ਦੋਸਤੋ, ਅੱਜ ਗੱਲ ਕਰਦੇ ਹਾਂ ਰਣਜੀਤ ਬਾਵਾ ਤੇ ਕਰਨ ਔਜਲੇ ਦੀ। ਰਣਜੀਤ ਬਾਵਾ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇੱਕ ਨਵੀਂ ਸਟੋਰੀ ਪਾਈ ਹੈ, ਜਿਸ ਵਿੱਚ ਲਿਖਿਆ, ਇੰਟਰਵਿਊਆਂ ਵਿੱਚ ਰੋਈ ਜਾਂਦੇ ਨੇ, ਸਿੰਪਥੀ ਦੀ ਮਾਲਾ ਜੀ ਪਰੋਈ ਜਾਂਦੇ ਨੇ। ਨਾਲ ਹੀ ਲਿਖਿਆ ਰੇਡ ਸੂਨ। ਇਹ ਉਹਨਾਂ ਦੀ ਆਉਣ ਵਾਲੀ ਐਲਬਮ ਦੇ ਗਾਣੇ ਦੀਆਂ ਲਾਈਨਾਂ ਵੀ ਹੋ ਸਕਦੀਆਂ ਨੇ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਟੋਰੀ ਨੂੰ ਲੋਕ ਸਿੱਧੇ ਮੱਥੇ ਕਰਨ ਔਜਲੇ ਦੇ ਨਾਲ ਜੋੜ ਕੇ ਵੇਖ ਰਹੇ ਨੇ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਰਣਜੀਤ ਬਾਵਾ ਦਾ ਕਰਨ ਔਜਲੇ ਨੂੰ ਰਿਪਲਾਈ ਹੈ ਜਾਂ ਫਿਰ ਕਰਨ ਔਜਲੇ ਨੂੰ ਟਾਰਗੇਟ ਕਰਕੇ ਲਿਖੀਆਂ ਗਈਆਂ ਲਾਈਨਾਂ ਨੇ। ਹਾਲ ਹੀ ਦੇ ਵਿੱਚ ਤੁਹਾਨੂੰ ਦੱਸ ਦਈਏ ਦੋਸਤੋ, ਕਰਨ ਔਜਲੇ ਦੀ the ranveer show ਦੇ ਵਿੱਚ ਇੱਕ ਇੰਟਰਵਿਊ ਹੋਈ, ਜਿਸ ਵਿੱਚ ਉਹ ਇਮੋਸ਼ਨਲ ਹੁੰਦੇ ਨੇ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ, karan aujla ਹਮੇਸ਼ਾ ਹੀ ਆਪਣੇ ਪੇਰੈਂਟਸ ਨੂੰ ਯਾਦ ਕਰਕੇ ਹਰ ਇੱਕ ਇੰਟਰਵਿਊ ਵਿੱਚ ਇਮੋਸ਼ਨਲ ਜ਼ਰੂਰ ਹੁੰਦੇ ਨੇ। ਦੋਸਤੋ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਰਣਜੀਤ ਬਾਵਾ ਨੇ ਵਾਕਈ ਇਹ ਲਾਈਨਾਂ ਕਰਨ ਔਜਲੇ ਨੂੰ ਟਾਰਗੇਟ ਕਰਕੇ ਲਿਖੀਆਂ ਨੇ ਜਾਂ ਕਰਨ ਔਜਲੇ ਵੱਲੋਂ ਵੀ ਕੋਈ ਰਿਪਲਾਈ ਆਉਂਦਾ ਜਾਂ ਨਹੀਂ, ਜਾਂ ਫਿਰ ਕੀ ਕਹਾਣੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਨੂੰ ਇਸ ਬਾਰੇ ਕੀ ਲੱਗਦਾ, ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।